ਪਤ ਆਨ ਜੁੜਾਈ, ਸਗਲ ਬਨਸਪਤ ਆਨ ਜੁੜਾਈ।
ਸਗਲੀ ਫੂਲੀ ਨਿਫਾਲ ਨ ਕਾਈ, ਸਗਲੀ ਫੂਲੀ ਨਿਫਾਲ ਨ ਕਾਈ।
ਸਗਲੀ ਫੂਲੀ ਨਿਫਾਲ ਨ ਕਾਈ, ਸਗਲੀ ਫੂਲੀ ਨਿਫਾਲ ਨ ਕਾਈ।
ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ, ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ।
ਅੰਮ੍ਰਿਤ ਨਾਮ ਫਲ ਜਿਨ ਗੁਰ ਤੇ ਪਾਇਆ, ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ।
ਨਾਨਕ ਦਾਸ ਤਰੀ ਤਿਨ ਮਾਇਆ, ਨਾਨਕ ਦਾਸ ਤਰੀ ਤਿਨ ਮਾਇਆ।
ਨਾਨਕ ਦਾਸ ਤਰੀ ਤਿਨ ਮਾਇਆ, ਨਾਨਕ ਦਾਸ ਤਰੀ ਤਿਨ ਮਾਇਆ।
ਐਸਾ ਕਰੋ ਵਿਚਾਰ ਗਿਆਨੀ, ਐਸਾ ਕਰੋ ਵਿਚਾਰ ਗਿਆਨੀ।
ਐਸਾ ਕਰੋ ਵਿਚਾਰ ਗਿਆਨੀ, ਐਸਾ ਕਰੋ ਵਿਚਾਰ ਗਿਆਨੀ।
ਜਾਂ ਤੇ ਪਾਈਐ ਪਦ ਨਿਰਬਾਨੀ, ਜਾਂ ਤੇ ਪਾਈਐ ਪਦ ਨਿਰਬਾਨੀ।
ਜਾਂ ਤੇ ਪਾਈਐ ਪਦ ਨਿਰਬਾਨੀ, ਤੇ ਪਾਈਐ ਪਦ ਨਿਰਬਾਨੀ।
ਵਾਹ ਵਾਹ। ਧੰਨ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਐਸਾ ਕਰੋ ਵਿਚਾਰ ਗਿਆਨੀ ਜਾਂ ਤੇ ਪਾਈਐ ਪਦ ਨਿਰਬਾਨੀ। ਉਹ ਵਿਚਾਰ ਕਰੋ ਜਿਸ ਵਿਚਾਰ ਦੇ ਰਾਹੀਂ ਮਨੁੱਖ ਨੂੰ ਉਹ ਅਵਸਥਾ ਪ੍ਰਾਪਤ ਹੋ ਸਕੇ ਜਿੱਥੇ ਇੱਕ ਵੀ ਮਾੜਾ ਫੁਰਨਾ ਸਾਡੇ ਦਿਮਾਗ ਵਿੱਚ ਨਾ ਆਵੇ, ਜਿਹਨੂੰ ਆਪਾਂ ਸੁੰਨ ਅਵਸਥਾ ਕਹਿ ਸਕਦੇ ਹਾਂ। ਖਿਆਲ ਪਹਿਲਾਂ ਬੰਦੇ ਦੇ ਦਿਮਾਗ ਵਿੱਚ ਮਾੜਾ ਆਉਂਦਾ ਹੈ ਤੇ ਕਰਮ ਮਨੁੱਖ ਬਾਅਦ ਵਿੱਚ ਮਾੜਾ ਕਰਦਾ ਹੈ। ਪਹਿਲਾਂ ਤੁਹਾਡੇ ਦਿਮਾਗ ਵਿੱਚ ਖਿਆਲ ਆਏਗਾ, ਮਾੜੀ ਵਿਚਾਰ ਪੈਦਾ ਹੋਏਗੀ, ਫਿਰ ਮਨੁੱਖ ਉਸ ਵਿਚਾਰ ਨੂੰ ਅੰਜਾਮ ਦਿੰਦਾ ਹੈ, ਕਰਮ ਕਰਦਾ ਹੈ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਨੇ, ਐਸਾ ਕਰੋ ਵਿਚਾਰ ਗਿਆਨੀ, ਹੇ ਆਪਣੇ ਆਪ ਨੂੰ ਗਿਆਨਵਾਨ ਸਮਝਣ ਵਾਲੇ ਮਨੁੱਖ, ਇਦਾਂ ਦਾ ਵਿਚਾਰ ਕਰੋ ਜਿਸ ਵਿਚਾਰ ਦੇ ਵਿੱਚੋਂ ਤੁਹਾਨੂੰ ਉਹ ਅਵਸਥਾ ਪ੍ਰਾਪਤ ਹੋ ਸਕੇ ਜਿਸ ਅਵਸਥਾ ਦੇ ਰਾਹੀਂ ਮਨੁੱਖ ਇਹ ਫੈਸਲਾ ਕਰ ਸਕੇ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਹਿਰ ਪੀਣਾ ਕਿ ਅੰਮ੍ਰਿਤ ਪੀਣਾ ਹੈ। ਇਹ ਵਿਚਾਰ ਦੇ ਵਿੱਚੋਂ ਤੱਤ ਨਿਕਲਣਾ ਚਾਹੀਦਾ ਹੈ, ਕਿਉਂਕਿ ਆਸ-ਪਾਸ ਬਿਖੂਆ ਕੇ ਕੁੰਟਾ, ਕੁੰਟਾ ਕਹਿੰਦੇ ਖੂਹ ਨੂੰ, ਆਸੇ-ਪਾਸੇ ਜ਼ਹਿਰ ਦੇ ਖੂਹ ਨੇ। ਅੱਛਾ, ਕਮਾਲ ਦੀ ਗੱਲ ਤੁਸੀਂ ਵੇਖੋ, ਜ਼ਹਿਰ ਦੇ ਖੂਹ ਜ਼ਿਆਦਾ ਨੇ ਤੇ ਅੰਮ੍ਰਿਤ ਦਾ ਖੂਹ ਇੱਕੋ ਹੀ ਹੈ। ਜ਼ਹਿਰ ਦੇ ਖੂਹ ਜਿਹੜੇ ਉਹ ਜ਼ਿਆਦਾ ਨੇ, ਪਰ ਜਿਹੜਾ ਅੰਮ੍ਰਿਤ ਦਾ ਖੂਹ ਹੈ ਉਹ ਇੱਕ ਹੀ ਹੈ। ਆਸ-ਪਾਸ ਬਿਖੂਆ ਕੇ ਕੁੰਟਾ, ਆਸੇ-ਪਾਸੇ ਨੇ ਬਿਖ ਦੇ ਖੂਹ, ਬੀਚ ਅੰਮ੍ਰਿਤ ਹੈ ਭਾਈ ਰੇ।
ਵਿੱਚ ਅੰਮ੍ਰਿਤ ਹੈ। ਵਿਚਾਰ ਇਹ ਕਰਨੀ ਹੈ ਕਿ ਆਪਾਂ ਅੰਮ੍ਰਿਤ ਪੀਣਾ ਹੈ ਕਿ ਜ਼ਹਿਰ ਪੀਣਾ ਹੈ। ਜੇ ਤੇ ਅੰਮ੍ਰਿਤ ਪੀਵਾਂਗੇ ਜੀਵਨ ਵਧੀਆ ਹੋਏਗਾ, ਜੇ ਜ਼ਹਿਰ ਪੀਵਾਂਗੇ ਤੇ ਜੀਵਨ ਖਰਾਬ ਹੋਏਗਾ। ਮਨੁੱਖ ਦੇ ਅੰਦਰ ਤੁਸੀਂ ਸਤਿਗੁਰ ਦੀ ਬਾਣੀ ਨੂੰ ਧਿਆਨ ਨਾਲ ਪੜ੍ਹੀਏ ਨਾ, ਸਤਿਗੁਰ ਨੇ ਬਹੁਤ ਪਿਆਰਾ ਬਚਨ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ ਮਨੁੱਖ ਦੇ ਅੰਦਰ ਚੰਗਿਆਈ ਵੀ ਹੈ ਤੇ ਬੁਰਿਆਈ ਵੀ ਹੈ। ਮਨੁੱਖ ਦੇ ਅੰਦਰ ਨੇਕ ਵਿਚਾਰ ਵੀ ਹੈਗੇ ਆ ਤੇ ਮਾੜੇ ਵਿਚਾਰ ਵੀ ਹੈਗੇ ਆ। ਆਪਾਂ ਉਹਦੇ ਵਿੱਚੋਂ ਪ੍ਰਾਪਤ ਕੀ ਕਰਨਾ ਚਾਹੁੰਦੇ ਆ? ਜਿਵੇਂ ਆਪਾਂ ਹੁਣੇ ਪਿਆਰੇ ਬੱਚਿਆਂ ਨੂੰ ਵੇਖਿਆ, ਕਿੰਨੇ ਘਰ ਹੋਣਗੇ ਜਿਨ੍ਹਾਂ ਘਰਾਂ ਵਿੱਚ ਪਰਿਵਾਰ ਦੇ ਜੀ ਇਦਾਂ ਬੈਠ ਕੇ ਆਪਣੇ ਬੱਚਿਆਂ ਨਾਲ ਡਿਸਕਸ ਕਰਨ, ਵਿਚਾਰ ਗੋਸ਼ਟੀਆਂ ਕਰਨ ਕਿ ਪੁੱਤ ਆਪਣੀ ਜ਼ਿੰਦਗੀ ਦੇ ਵਿੱਚ ਮਾੜਾ ਕਰਮ ਨਹੀਂ ਕਰਨਾ, ਆਪਾਂ ਚੰਗਾ ਕਰਮ ਕਰਨਾ ਹੈ। ਵੇਖੋ ਚੋਰੀ ਕਿੱਦਾਂ ਚੰਗੀ ਲੱਗਦੀ ਹੈ। ਜਦੋਂ ਆਪਣਾ ਬੱਚਾ ਕੋਈ ਨਿੱਕੀ ਜਿਹੀ ਚੀਜ਼ ਚੁੱਕ ਕੇ ਘਰ ਲੈ ਕੇ ਆਉਂਦਾ ਹੈ, ਜੇ ਤੇ ਮਾਂ-ਬਾਪ ਨੂੰ ਉਹ ਲਿਆਂਦੀ ਹੋਈ ਚੀਜ਼ ਵੇਖ ਕੇ ਖੁਸ਼ੀ ਹੋਈ, ਇਹਦਾ ਮਤਲਬ ਤੁਸੀਂ ਆਪਣੇ ਬੱਚੇ ਦੇ ਵਿੱਚ ਉਹ ਕਰਮ ਪੈਦਾ ਕਰ ਦਿੱਤੇ, ਉਹ ਆਦਤਾਂ ਪੈਦਾ ਕਰ ਦਿੱਤੀਆਂ ਜਿਹਦੇ ਨਾਲ ਉਹਦਾ ਆਉਣ ਵਾਲਾ ਸਮਾਂ ਚੰਗਾ ਨਹੀਂ ਹੋਏਗਾ। ਜੇ ਉਹਨੇ ਚੋਰੀ ਕੀਤੀ ਹੈ ਤੇ ਤੁਹਾਨੂੰ ਲੱਗ ਗਿਆ ਪਤਾ, ਤੁਸੀਂ ਉਹਨੂੰ ਡਾਂਟਿਆ ਵੀ ਜਿੱਥੋਂ ਚੀਜ਼ ਲੈ ਕੇ ਆਏ ਛੱਡ ਕੇ ਆ ਉੱਥੇ, ਇਹਦਾ ਮਤਲਬ ਤੁਸੀਂ ਉਹਦੇ ਅੰਦਰ ਪੈਦਾ ਹੋਏ ਉਸੇ ਮਾੜੇ ਵਿਚਾਰ ਨੂੰ ਨਾਲ ਹੀ ਨੱਪ ਦਿੱਤਾ। ਅਕਸਰ ਤੇ ਬੱਚਾ ਜਦੋਂ ਕੋਈ ਚੋਰੀ ਦੀ ਚੀਜ਼ ਘਰ ਲੈ ਕੇ ਆਉਂਦਾ, ਮਾਂ-ਬਾਪ ਨੂੰ ਤੇ ਪਤਾ ਹੀ ਹੁੰਦਾ। ਕੋਈ ਵੀ ਚੀਜ਼ ਲੈ ਕੇ ਆਏਗਾ ਬੱਚਾ ਬਾਹਰੋਂ ਚੋਰੀ ਦੀ, ਜੇ ਉਹ ਬੱਚਾ ਸਕੂਲ ਵਿੱਚ ਪੜ੍ਹਦਾ ਹੈ, ਕੋਈ ਪੈਨ ਲੈ ਕੇ ਆਇਆ ਹੈ, ਕੋਈ ਕਾਪੀ ਲੈ ਕੇ ਆਇਆ ਹੈ, ਜਾਂ ਕੋਈ ਵੀ ਉਹਨੇ ਕੋਈ ਚੀਜ਼ ਲੈ ਆਂਦੀ ਚੋਰੀ ਦੀ, ਮਾਂ-ਬਾਪ ਨੂੰ ਪਤਾ ਹੈ ਕਿ ਮੈਂ ਇਹ ਲੈ ਕੇ ਨਹੀਂ ਦਿੱਤਾ ਇਹਨੂੰ ਸਮਾਨ। ਤੇ ਸਿਆਣੇ ਮਾਂ-ਬਾਪ ਨੇ ਉੱਥੇ ਝਿੜਕ ਮਾਰੀ ਵੀ ਪੁੱਤ ਜਿੱਥੋਂ ਲੈ ਕੇ ਆਇਆ ਛੱਡ ਕੇ ਆ, ਨਾ ਇਹ ਕੰਮ ਨਹੀਂ ਕਰਨਾ। ਪਰ ਕਿੰਨੇ ਮਾਂ-ਬਾਪ ਨੇ ਜਿਨ੍ਹਾਂ ਨੂੰ ਆਪਣੇ ਬੱਚੇ ਦੀ ਲਿਆਂਦੀ ਹੋਈ ਚੀਜ਼ ਮਾੜੀ ਲੱਗਦੀ ਹੈ? ਸਵਾਲ ਇਹ ਹੈ। ਕਈਆਂ ਨੂੰ ਲਿਆਂਦੀ ਹੋਈ ਚੀਜ਼ ਚੰਗੀ ਲੱਗਦੀ ਵੀ ਚੰਗਾ ਹੋਇਆ, ਜਿਹੜਾ ਪਹਿਲਾਂ ਪੈਨ ਸੀ ਤੇਰਾ ਮਾੜਾ ਸੀ, ਤੂੰ ਤੇ ਵਧੀਆ ਲੈ ਕੇ ਆਇਆ। ਇਸੇ ਆਦਤ ਨੇ ਉਹਦੇ ਅੰਦਰ ਚੋਰੀ ਦੀ ਜਿਹੜੀ ਬਿਰਤੀ ਹੈ ਉਹਨੂੰ ਬੜਾਵਾ ਦੇਣਾ ਹੈ, ਵਧਣਾ ਹੈ। ਇਹਨੂੰ ਕੱਚਾ ਧਨ ਆਖਿਆ ਬਾਣੀ 'ਚ। ਇਹਨੂੰ ਕੀ ਆਖਿਆ ਜੀ? ਕੱਚਾ ਧਨ। ਇਸ ਸਾਥ ਨਹੀਂ ਤੁਰਨਾ ਇਹਨੇ, ਭਲਾ ਉਹ ਇਹਨੇ ਤੁਰਨਾ। ਸੱਜਣ ਸੇਈ ਨਾਲ ਮੈਂ ਆ, ਸੱਜਣ ਜਿਹੜੇ ਨਾਲ ਤੁਰਨੇ ਆ, ਸੱਜਣ ਸੇਈ, ਸਾਰੇ ਪੜੋ ਬਾਣੀ ਜੀ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ, ਜਿਹੜੇ ਤੁਹਾਡੇ ਨਾਲ ਨਾਲ ਤੁਰਨ ਉਹ ਸੱਜਣ ਕਿਹੜੇ ਆ? ਉਹ ਆ ਗੁਣ ਸੱਜਣ, ਚੰਗਿਆਈਆਂ।
ਤੇ ਲੋਕਾਂ ਨੇ ਸੱਜਣਾ ਦੇ ਨਾਲ ਸਾਂਝ ਨਹੀਂ ਪਾਈ, ਦੁਸ਼ਮਣਾਂ ਨਾਲ ਸਾਂਝ ਪਾਈ ਹੈ। ਲੋਕ ਅਵਗੁਣਾ ਕੀ ਬੰਨੈ ਗੰਠੜੀ, ਸਾਰੇ ਬੋਲੋ, ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ, ਗੁਣ ਦਾ ਗਾਹਕ ਤੇ ਕੋਈ ਵਿਰਲਾ ਲੱਭਦਾ, ਔਗਣ ਇਕੱਠੇ ਕਰੀ ਜਾਂਦੇ ਨੇ, ਔਗਣਾਂ ਵਿੱਚੋਂ ਦੁੱਖ ਮਿਲਣਾ ਮਹਾਰਾਜ ਦੀ ਬਾਣੀ ਕਹਿੰਦੀ ਹੈ। ਇਸੇ ਕਰਕੇ ਸਮਾਜ ਅੱਜ ਤੁਸੀਂ ਸੁਖੀ ਘੱਟ ਵੇਖਦੇ ਹੋ ਤੇ ਦੁਖੀ ਜ਼ਿਆਦਾ ਵੇਖਦੇ। ਤਾਂ ਪਾਤਸ਼ਾਹ ਜੀ ਕਿੱਡੀ ਪਿਆਰੀ ਗੱਲ ਕਰਦੇ ਇੱਥੇ, ਕਹਿੰਦੇ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਾਨਾ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਸਾਨਾ। ਜਿੱਥੇ ਲੇਖਾ ਮੰਗਿਆ ਜਾਣਾ ਵਾ, ਤੇ ਲੇਖਾ ਕਿੱਥੇ ਮੰਗਿਆ ਜਾਣਾ? ਨਾਨਕ ਜੀ ਉਪਾਇ ਕੈ ਲਿਖ ਨਾਮੈ ਧਰਮ ਬਹਾਲਿਆ, ਉਥੈ ਸੱਚੈ ਹੀ ਸੱਚ ਨਿਬੜੈ, ਚੁਣ ਵੱਖ ਕੱਢੈ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ, ਮੂੰਹ ਕਾਲੈ ਦੋਜ਼ਖ ਚਾਲਿਆ। ਤੇਰੇ ਨਾਇ ਰਤੇ ਸੇ ਜਿਣ ਗਏ ਹਾਰ ਗਏ ਸੇ ਠੱਗਣ ਵਾਲਿਆ। ਉਹ ਧਰਮਰਾਜ, ਅੱਛਾ ਜਿਹੜਾ ਵਿਪਰ ਦਾ ਧਰਮਰਾਜ ਸੀ ਉਹ ਅੱਗੇ ਬੈਠਾ ਕਚਹਿਰੀ ਲਾ ਕੇ, ਉਹ ਆਂਦਾ ਅੱਗੇ ਧਰਮਰਾਜ ਕਚਹਿਰੀ ਲਾ ਕੇ ਬੈਠਾ, ਉਹਦੇ ਕੋਲ ਚਿੱਤਰਗੁਪਤ ਵਹੀ ਖਾਤਾ ਲੈ ਕੇ ਪਹੁੰਚ ਜਾਂਦੇ ਨੇ ਹਿਸਾਬ ਕਿਤਾਬ। ਪਰ ਗੁਰਮਤਿ ਦਾ ਜਿਹੜਾ ਧਰਮਰਾਜ ਆ ਉਹ ਬੰਦੇ ਦੇ ਅੰਦਰ ਬੈਠਾ, ਸ਼ਬਦ ਉਹ ਵਰਤੇ ਨੇ। ਗੁਰਮਤਿ ਨੇ ਆਖਿਆ ਧਰਮਰਾਜ ਤੇਰੇ ਅੰਦਰ ਬੈਠਾ, ਨਾਨਕ ਜੀਉ ਪਾਏ ਕੇ ਲਿਖ ਨਾਮੈ ਧਰਮ ਬਹਾਲਿਆ, ਤੇਰੇ ਅੰਦਰ ਹੀ ਧਰਮਰਾਜ ਕਚਹਿਰੀ ਲਾ ਕੇ ਬੈਠਾ। ਤੇ ਉਹ ਅੰਦਰ ਤੇਰੇ ਕੀਤੇ ਹੋਏ ਕਰਮ ਨੂੰ ਵੇਖਦਾ। ਤਾਂ ਹੀ ਤੁਸੀਂ ਵੇਖਿਓ ਨਾ, ਬੰਦਾ ਸੁਖੀ ਵੀ ਅੰਦਰ ਹੁੰਦਾ ਤੇ ਦੁਖੀ ਵੀ। ਤੁਸੀਂ ਵੇਖਿਆ ਕਈ ਵਾਰੀ ਬੰਦਿਆਂ ਕੋਲ ਸਾਰਾ ਕੁਝ ਹੁੰਦਾ ਪਰ ਬੰਦਾ ਸੁਖੀ ਨਹੀਂ ਹੁੰਦਾ। ਕਿਉਂ? ਕਿਉਂਕਿ ਅੰਦਰ ਧਰਮਰਾਜ ਕਚਹਿਰੀ ਲਾ ਕੇ ਬੈਠਾ ਨਾ, ਉਹਨੇ ਵੀ ਸੁਖੀ ਕਰਮਾਂ ਦੇ ਹਿਸਾਬ ਨਾਲ ਕਰਨਾ ਨਾ। ਜੇ ਕਰਮ ਚੰਗੇ ਹੋਣਗੇ ਤੇ ਸੁਖੀ ਕਰ ਦੂ, ਕਰਮ ਮਾੜੇ ਹੋਏ ਤੇ ਬੋਲੋ ਜੀ ਫਿਰ ਦੁਖੀ। ਤੇ ਫਿਰ ਜਿਹੜੇ ਸੁੱਖ ਦੁੱਖ ਵਾ ਨਾ, ਇਹ ਬੰਦੇ ਦੇ ਆਪਣੇ ਹੱਥ ਵੱਸ ਵਾ, ਇਹ ਕਿਸੇ ਦੂਜੇ ਤੇ ਹੱਥ ਵੱਸ ਨਹੀਂ ਹੈਗਾ, ਤੁਹਾਡੇ ਆਪਣੇ ਹੱਥ ਵੱਸ ਆ। ਜੋ ਤੁਸੀਂ ਚੰਗਾ ਕਰਦੇ ਹੋ ਤੁਹਾਨੂੰ ਚੰਗਾ ਬੈਨੀਫਿਟ ਮਿਲ ਜੂ, ਮਾੜਾ ਕਰੋਗੇ ਤੇ ਮਾੜਾ ਮਿਲ ਜੂ। ਮਤਲਬ ਤੇ ਸਰੀਰ ਖੇਤ ਵਾ, ਤੇ ਜੋ ਬੀਜੋਗੇ ਉਹ ਉੱਗ ਪੈਣਾ, ਮਹਾਰਾਜ ਦੀ ਬਾਣੀ ਕਹਿੰਦੀ ਹੈ। ਜਿੱਦਾਂ ਜਿੱਦਾਂ ਕੋਈ ਕੰਮ ਕਰਦਾ, ਜਿੱਦਾਂ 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 ਕੋਈ ਮਿਹਨਤ ਕਰੀ ਜਾਂਦਾ, ਉਹਦੇ ਮੁਤਾਬਕ ਉਹਦਾ ਰਿਜ਼ਲਟ ਆਈ ਜਾਂਦਾ, ਮਹਾਰਾਜ ਦੀ ਬਾਣੀ ਕਹਿੰਦੀ। ਨਾਨਕ ਜੀ ਉਪਾਏ ਕੇ ਲਿਖ ਨਾਮੇ ਧਰਮ, ਸਾਡੇ ਅੰਦਰ ਧਰਮਰਾਜ ਕਚਹਿਰੀ ਲਾ ਕੇ ਬੈਠਾ, ਪਾਤਸ਼ਾਹ ਜੀ ਕਹਿੰਦੇ। ਐਵੇਂ ਥੋੜਾ ਉਹ ਮਹਾਂਪੁਰਸ਼ਾਂ ਨੇ, ਭਗਤ ਸਾਹਿਬਾਨਾਂ ਨੇ ਐਵੇਂ ਥੋੜਾ ਵਿਪਰ ਦੇ ਉਸ ਅਖੌਤੀ ਧਰਮਰਾਜ ਨੂੰ ਚੈਲੰਜ ਕੀਤਾ। ਉਹਨਾਂ ਆਖਿਆ, ਉਹਨਾਂ ਨੇ ਚਿੱਤਰਗੁਪਤ ਨੂੰ ਵੀ ਚੈਲੰਜ ਕਰਤਾ ਵੀ ਜਿਹੜੇ ਤੁਹਾਡੇ ਚਿੱਤਰਗੁਪਤ ਆ ਨਾ, ਉਹਨਾਂ ਨੂੰ ਜੋ ਸਮਝ ਆਉਂਦੀ ਹੈ ਲਿਖ ਲਓ, ਪੜ੍ਹੋ ਭਗਤ ਰਵਿਦਾਸ ਜੀ ਦੀ ਬਾਣੀ, ਕੀ ਆਂਦੇ ਭਲਾ? ਘਟ ਆਵ ਘਟ ਡੂੰਗਰ ਘਣਾ, ਇਕ ਨਿਰਗੁਣ ਬੈਲ ਹਮਾਰ। ਰਮਈਏ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਕੋ ਬਣਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਹਉ ਬਣਜਾਰੋ ਰਾਮ ਕੋ, ਸਹਿਜ ਕਰੋ ਵਿਆਪਾਰ। ਮੈਂ ਰਾਮ ਨਾਮ ਧਨ ਲਾਦਿਆ, ਬਿਖ ਲਾਦੀ ਸੰਸਾਰ। ਉਰ ਵਾਰ ਪਾਰ ਕੇ ਦਾਨੀਆਂ, ਉਰ ਵਾਰ ਪਾਰ ਕੇ ਦਾਨੀਆਂ, ਦਾਨੀਆਂ ਮੈਨੂੰ ਚਤੁਰਗੁਪਤੋ। ਲਿਖ ਲਿਓ ਆਲ ਪਤਾਲ, ਲਿਖ ਲਓ ਜੋ ਤੁਹਾਨੂੰ ਸਮਝ ਆਉਂਦਾ, ਕਿਉਂਕਿ ਮੋਹੇ ਜਮ ਡੰਡ ਨਾ ਲਾਗਈ, ਮੈਨੂੰ ਤੇ ਜਮ ਦਾ ਡੰਡਾ ਪੈਣਾ ਹੀ ਨਹੀਂ। ਇੰਨੀ ਜੁਰਤ ਨਾਲ ਕੌਣ ਕਹਿ ਸਕਦਾ ਜੀ ਭਲਾ, ਜਿਹਨੂੰ ਪਤਾ ਕਿ ਮੈਂ ਗਲਤ ਕੰਮ ਕੋਈ, ਬੋਲੋ ਜੀ, ਇੰਨੀ ਜੁਰਤ ਨਾਲ ਉਹ ਕਹਿ ਸਕਦਾ ਨਾ। ਕਿਉਂ ਸਾਧ ਸੰਗਤ ਜੀ? ਮੰਨ ਲਓ ਤੁਹਾਨੂੰ ਕੋਈ ਪੁਲਿਸ ਫੜਨ ਆ ਜਾਏ, ਤੁਹਾਡੇ ਤੇ ਕੋਈ ਕੇਸ ਪੈ ਜਾਏ, ਤੁਸੀਂ ਜੁਰਤ ਨਾਲ ਤਾਂ ਹੀ ਕਹੋਗੇ ਨਾ ਭਾਈ ਜਦੋਂ ਮੈਂ ਗਲਤ ਹੈ ਹੀ ਨਹੀਂ, ਕਿੱਦਾਂ ਧੱਕੇ ਨਾਲ ਮੈਨੂੰ ਫਸਾ ਲੈਣਗੇ ਜੀ। ਅਖੀਰ ਤੇ ਸੱਚ ਹੈਗਾ ਨਾ, ਅੱਜ ਨਹੀਂ ਤੇ ਕੱਲ੍ਹ ਸੱਚ ਨੇ ਨਿਬੇੜਾ ਕਰ ਦੇਣਾ। ਤੇ ਜੇ ਅੰਦਰ ਕਮੀ ਹੋਵੇ ਭਲਾ, ਫਿਰ ਤੇ ਪਸੀਨਾ ਆ ਜਾਣਾ ਉਦਾਂ ਹੀ, ਫਿਰ ਤਰੇਲੀਆਂ ਆ ਜਾਣੀਆਂ ਵੀ ਭਾਈ ਫਸ ਜਾਣਾ ਆਪਾਂ। ਜਿੰਨਾ ਮਰਜ਼ੀ ਔੜ ਪੌੜ ਕਰ ਲਈਏ ਆਪਾਂ, ਜਿੰਨਾ ਮਰਜ਼ੀ ਬੰਨੇ ਬੰਨੇ ਆਪਾਂ ਚੁਗਰਦਾ ਇਦਾਂ ਦਾ ਬਣਾ ਲਈਏ, ਪਰ ਨਹੀਂ, ਪਤਾ ਹੁੰਦਾ, ਪਤਾ ਹੁੰਦਾ ਉਹਨਾਂ ਨੂੰ। ਇਸ ਕਰਕੇ ਕੀ ਸ਼ਬਦ ਵਰਤੇ ਇੱਥੇ ਨੇ, ਜੋ ਤੁਹਾਨੂੰ ਸਮਝ ਆਉਂਦਾ ਲਿਖ ਲਓ। ਹੁਣ ਇਹ ਬੜੀ ਵੱਡੀ ਗੱਲ ਸੀ, ਭਗਤ ਰਵਿਦਾਸ ਜੀ ਵਰਗੇ ਮਹਾਂਪੁਰਸ਼ਾਂ ਦੀ ਰਸਨਾ ਤੋਂ ਏਡੇ ਵੱਡੇ ਪਵਿੱਤਰ ਸ਼ਬਦ ਨਿਕਲਣੇ। ਉਹਨਾਂ ਨੇ ਕਿਹਾ ਮੋਹੇ ਜਮ ਡੰਡ ਨਾ ਲਾਗਈ, ਮੈਨੂੰ ਜਮ ਦਾ ਡੰਡਾ ਨਹੀਂ ਪੈਣਾ, ਕਿਉਂਕਿ ਤਜੀ ਲੈ ਸਰਬ ਜੰਜਾਲ, ਮੈਂ ਤਾਂ ਉਹ ਜੰਜਾਲ ਛੱਡ ਦਿੱਤੇ ਆ। ਜਦੋਂ ਆਪਾਂ ਕੰਮ ਹੀ ਗਲਤ ਨਹੀਂ ਕੀਤਾ ਤੇ ਜਮ ਦਾ ਡੰਡਾ ਕਿੱਦਾਂ ਪੈ ਜੂ? ਬੋਲੋ ਜੀ। ਜਦੋਂ ਆਪਾਂ ਗਲਤ ਕੰਮ ਕੋਈ, ਬੋਲੋ ਪਿਆਰਿਓ, ਕੀਤਾ ਹੀ ਨਹੀਂ ਤੇ ਜਮ ਦਾ ਡੰਡਾ ਕਿੱਦਾਂ ਪਊ? ਅੱਛਾ, ਜਮ ਕਿਹੜਾ? ਇਹ ਵੀ ਇੱਕ ਸਵਾਲ ਹੈ। ਜਦੋਂ ਜਮ ਸ਼ਬਦ ਆਉਂਦਾ ਇੱਕਦਮ ਸਾਡੇ ਦਿਮਾਗ 'ਚ ਖਿਆਲ ਆਉਂਦਾ ਵੀ ਜਦੋਂ ਬੰਦਾ ਮਰਦਾ ਨਾ ਉਦੋਂ ਕੌਣ ਲੈਣ ਆਉਂਦੇ ਆ ਜੀ ਭਲਾ? ਜਮ ਲੈਣ ਆਉਂਦੇ ਆ। ਅੱਛਾ, ਗੁਰਬਾਣੀ ਵਿੱਚ ਸ਼ਬਦ ਜਮ ਹੀ ਵਰਤੇ ਆ, ਗੁਰਬਾਣੀ ਵਿੱਚ ਸ਼ਬਦ ਜਮ ਹੀ ਵਰਤੇ ਆ, ਪਰ ਕਿਹਨਾਂ ਲਈ ਵਰਤੇ ਆ ਜੀ? ਆ ਸੁਣਿਓ ਹੁਣ ਸ਼ਬਦ, ਅਵਰ ਪੰਚ ਹਮ ਏਕ ਜਨਾ, ਉਹ ਪੰਜ ਤੇ ਮੈਂ ਇਕੱਲਾ। ਕਿਉ ਰਾਖੋ ਘਰ ਬਾਰ ਮਨਾ, ਕਿਵੇਂ ਬਚਾਵਾਂ ਘਰ ਬਾਰ ਇਹਨਾਂ ਕੋਲੋਂ। ਮਾਰੈ, ਇਹ ਮਾਰਦੇ ਵੀ ਆ, ਲੂਟੈ, ਇਹ ਲੁੱਟਦੇ ਵੀ ਆ। ਨੀਤ ਨੀਤ ਕਿਸੇ ਆਗੇ ਕਰੀ ਪੁਕਾਰ ਜਨਾ। ਤੇ ਕੀ ਆਖਿਆ ਮਹਾਰਾਜ ਨੇ? ਸ੍ਰੀ ਰਾਮ ਨਾਮਾ ਉਚਰ ਮਨਾ ਆਗੈ। ਪੜੋ ਜਿਹਨਾਂ ਨੂੰ ਬਾਣੀ ਆਉਂਦੀ ਜੀ। ਅੱਗੇ ਕੀ ਭਲਾ? ਆਗੈ, ਅੱਗੇ ਜਾਮਾਂ ਦਾ ਦਲ ਵਾ। ਉੱਤੇ ਕੀ ਕਿਹਾ ਸੀ ਭਲਾ? ਅਵਰ ਪੰਚ ਹਮ। ਇਹਦਾ ਮਤਲਬ ਇਹ ਪੰਜ ਹੀ ਜਮਾਂ ਦਾ ਦਲ ਵਾ। ਦੱਸੋ ਭਲਾ, ਇਹਨਾਂ ਜਮਾਂ ਦੇ ਵਸ ਬੰਦਾ ਜਿਉਂਦੇ ਪੈਂਦਾ ਕਿ ਮਰਨ ਤੋਂ ਬਾਅਦ ਪੈਂਦਾ? ਗੁਰੂ ਕੇ ਪਿਆਰਿਓ, ਬੋਲੋ ਗੁਰੂ ਕੇ ਪਿਆਰਿਓ। ਤੇ ਫਿਰ ਇਹਨਾਂ ਜਮਾਂ ਤੋਂ ਜਿਉਂਦਿਆਂ ਬਚਣ ਦੀ ਲੋੜ ਆ ਕਿ ਮਰਨ ਤੋਂ ਬਾਅਦ? ਤੇ ਜਮਾਂ ਤੋਂ ਬਚਣ ਵਾਸਤੇ ਅਰਦਾਸਾਂ ਕਦੋਂ ਹੋ ਰਹੀਆਂ ਭਲਾ? ਉੱਚੀ ਬੋਲਿਓ ਜੀ ਹੁਣ। ਜਦੋਂ ਬੰਦਾ ਚੜ੍ਹਾਈ ਕਰ ਜਾਂਦਾ, ਜਮਾਂ ਤੋਂ ਬਚਣ ਵਾਸਤੇ ਅਰਦਾਸ ਕਦੋਂ ਹੁੰਦੀ ਭਲਾ? ਜਦੋਂ ਭੋਗ ਪੈਂਦਾ। ਅਸੀਂ ਮਗਰੋਂ ਕਹਿ ਰਹੇ ਹੁੰਦੇ ਆ, ਮਹਾਰਾਜ ਇਹਨੂੰ ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾਓ, ਵਿੰਗੀਆਂ ਤੜਿੰਗੀਆਂ ਜੂਨਾਂ ਤੋਂ ਬਚਾਓ, ਜਮਾਂ ਦੀ ਮਾਰ ਤੋਂ ਬਚਾਓ ਇਹਨੂੰ। ਤੇ ਪਾਤਸ਼ਾਹ ਕਹਿੰਦੇ ਜਮਾਂ ਦੀ ਮਾਰ ਤੇ ਸਾਰੀ ਜ਼ਿੰਦਗੀ ਖਾਈ ਜਾਂਦਾ ਹੈ, ਖਾ ਰਿਹਾ ਬੰਦਾ।